ਸਾਰਾ ਹੀ ਲਾ ਗਈ, ਇੰਨੀ ਡੋਜ਼।
ਹੁਣ ਦੱਸੋ ਕੀ ਕਹਿੰਦੇ ਸੀ, ਇੱਥੇ ਕਿਉਂ ਬੁਲਾਇਆ?
ਕਹਿਣ ਤਾਂ ਮੈਂ ਤੈਨੂੰ ਇਹ ਗੱਲ ਲੈ ਕੇ ਆਇਆ ਇੱਥੇ, ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਉਹ ਸਾਡੇ ਕੋਲ ਮਿਲਦੀ ਆ।
ਮਤਲਬ?
ਮਤਲਬ ਚਿੱਟੇ ਦੀ ਸਭ ਤੋਂ ਵੱਡੀ ਲੋੜ ਹੁੰਦੀ ਹੈ ਇੱਕ ਆਦੀ ਨੂੰ, ਤੇ ਉਹ ਸਾਡੇ ਕੋਲ ਹੀ ਮਿਲਦਾ।
ਅੱਛਾ, ਤੁਸੀਂ ਵਪਾਰ ਕਰਦੇ ਹੋ ਚਿੱਟੇ ਦਾ?
ਅਸੀਂ ਵਪਾਰ ਲਾ ਲਾ ਜਾਂ ਬਿਜ਼ਨਸ ਲਾ ਲਾ, ਤੁਸੀਂ ਜਿਹੜੀ ਮਰਜ਼ੀ ਨਜ਼ਰ ਨਾਲ ਦੇਖ ਲਓ।
ਅੱਛਾ, ਤੇ ਮਾਸੜ ਨੂੰ ਇਹ ਗੱਲ ਪਤਾ?
ਮਾਸੜ ਦਾ ਇਸ ਕਾਰੋਬਾਰ ਦਾ ਸੌਦਾਗਰ ਆ।
ਅੱਛਾ।
ਹਾਂ।
ਮੈਨੂੰ ਨਹੀਂ ਪਤਾ ਸੀ।
ਚੱਲ ਹੁਣ ਤਾਂ ਪਤਾ ਲੱਗ ਗਿਆ ਨਾ ਫਿਰ ਤੈਨੂੰ।
ਹਾਂ, ਫਿਰ ਤੁਸੀਂ ਮੈਨੂੰ ਕਿਉਂ ਲਵਾਓਗੇ?
ਮੈਂ ਲਵਾਉਂਦਾ ਨਹੀਂ, ਤੇਰੀ ਜ਼ਰੂਰਤ ਪੂਰੀ ਕਰਦਾ।
ਅੱਛਾ, ਤੁਸੀਂ ਲਾਉਂਦੇ ਹੋ ਆਪ?
ਅਸੀਂ ਲਾਉਂਦੇ ਨਹੀਂ, ਲਵਾਉਣੇ ਆ।
ਓਕੇ, ਤੇ ਫਿਰ ਹੁਣ?
ਫਿਰ ਹੁਣ ਗੱਲ ਇਹ ਆ ਵੀ ਤੂੰ ਹੈਗੀ ਚਿੱਟੇ ਦੀ ਆਦੀ ਤੇ ਉਹ ਮਿਲਦਾ ਸਾਡੇ ਕੋਲੋਂ ਆ, ਤੇ ਮੇਰਾ ਆ ਗਿਆ ਤੇਰੇ ਤੇ ਦਿਲ, ਸਿੱਧੀ ਜੀ ਗੱਲ।
ਅੱਛਾ, ਫਿਰ ਲਵਾ ਦਿਓ।
ਉਹ ਤਾਂ ਮਿਲ ਜੂਗਾ, ਉਹ ਤਾਂ ਤੂੰ ਐਂ ਸਮਝ ਸੋਨੇ ਦੀ ਖਾਨ 'ਚ ਹੀ ਬੈਠੀ ਆ ਮੈਂ। ਹੁਣ ਗੱਲ ਇਹ ਆ, ਅਸਲ 'ਚ ਜੇ ਮੈਂ ਤੇਰਾ ਹੱਥ ਫੜਦਾ, ਤੂੰ ਤਾਂ ਨਹੀਂ ਛੱਡੇਂਗੀ?
ਨਹੀਂ, ਮੇਰਾ ਸਮਾਨ ਮਿਲੀ ਜਾਵੇ, ਮੈਂ ਕਿਉਂ ਛੱਡੂੰਗੀ?
ਉਹ ਤੈਨੂੰ ਮਿਲੀ ਜਾਊਗਾ, ਬਸ ਫਿਰ।
ਠੀਕ ਆ, ਤੇ ਫਿਰ ਘਰੇ ਮਾਸੜ ਉਹਨਾਂ ਨੂੰ ਤਾਂ ਨਹੀਂ ਦੱਸੋਗੇ?
ਮੈਂ ਕਿਉਂ ਦੱਸੂਗਾ ਕਿਸੇ ਨੂੰ? ਜਦੋਂ ਤੂੰ ਮੇਰੀ ਜ਼ਰੂਰਤ ਆ ਤੇ ਮੈਂ ਕਿਸੇ ਨੂੰ ਆਪਦੀ ਜ਼ਰੂਰਤ ਥੋੜਾ ਦੱਸੂਗਾ ਨਾ।
ਫਿਰ ਠੀਕ ਆ।
ਕਿੰਨੇ ਕੁ ਚਿਰ ਦਾ ਚੱਲਦਾ ਫਿਰ ਇਹ ਕੰਮ?
ਇਹਨੂੰ ਹੋਇਆ ਤਾਂ ਵੈਸੇ ਥੋੜਾ ਟਾਈਮ ਹੀ ਹੈ, ਤੇ ਬਾਅਦ ਵਿੱਚ ਮੇਰੀ ਮੰਮੀ ਨੂੰ ਪਤਾ ਲੱਗ ਗਿਆ ਸੀ, ਤਾਂ ਹੀ ਫਿਰ ਮੈਂ ਮਾਸੀ ਕੋਲ ਆ ਗਈ ਸੀ।
ਅੱਛਾ, ਤੇ ਹੁਣ ਫਿਰ ਮਾਸੀ ਕੋਲੇ ਕਿੰਨਾ ਕੁ ਚਿਰ ਰਹਿਣਾ?
ਮਾਸੀ ਕੋਲ ਦੇਖੋ ਪਤਾ ਨਹੀਂ ਹੈਗਾ, ਪਿੰਡ ਤਾਂ ਐ ਸਰ ਜਾਂਦਾ ਸੀ ਨਾ, ਕਬੀਲਦਾਰੀ ਆਪਦੇ ਹੱਥ 'ਚ ਸੀ। ਫਿਰ ਜਦੋਂ ਮੰਮਾ ਨੂੰ ਪਤਾ ਲੱਗ ਗਿਆ, ਫਿਰ ਮੈਨੂੰ ਆਉਣਾ ਪਿਆ।
ਅੱਛਾ। ਤੇ ਫਿਰ ਇਹ ਲੱਤ ਕਿੱਥੋਂ ਲੱਗੀ ਸੀਗੀ ਤੈਨੂੰ?
ਇਹ ਬਸ ਐਂ ਲੱਗ ਗਈ ਸੰਗਤ 'ਚ ਹੀ।
ਠੀਕ ਹੈ। ਇੱਕ ਗੱਲ ਹੋਰ ਦੱਸਾਂ ਤੈਨੂੰ, ਤੂੰ ਮੇਰੇ ਨਾਲ ਚੱਲ।
ਤੁਹਾਡੇ ਨਾਲ ਮੈਂ ਕਿਵੇਂ ਜਾਊਂਗੀ? ਮਾਸੀ ਮਾਸੜ?
ਮਾਸੀ ਮਾਸੜ ਨੂੰ ਕਹਿ ਦਾਂਗੇ ਕਾਲਜ ਪੜਨ ਲੱਗ ਗਈ, ਪੀਜੀ 'ਚ ਰਹਿਣ ਲੱਗ ਗਈ। ਠੀਕ ਹੈ।
ਠੀਕ ਆ।
ਤੈਨੂੰ ਇੱਕ ਸੇਫ ਜਗ੍ਹਾ ਤੇ ਰੱਖੂੰਗਾ ਮੈਂ।
ਓਕੇ।
ਹੌਲੀ ਹੌਲੀ ਘਰੇ ਗੱਲ ਹੋਊਗੀ ਤਾਂ ਫਿਰ ਦੱਸ ਦਿਆਂਗੇ।
ਠੀਕ ਆ।
ਠੀਕ ਹੈ।
ਤੇ ਹੁਣ ਮੈਨੂੰ ਲਵਾ ਵੀ ਦੇ ਫਿਰ।
ਉਹ ਤਾਂ ਲਵਾ ਦੂੰਗਾ, ਉਹਦੀ ਟੈਨਸ਼ਨ ਨਾ ਲੈ ਤੂੰ, ਠੀਕ ਹੈ ਨਾ? ਕੁਛ ਪਾਉਣ ਲਈ ਕੁਛ ਖੋਣਾ ਵੀ ਪੜਦਾ ਹੈ। ਇੱਕ ਗੱਲ ਹੋਰ ਆ।
ਮਤਲਬ ਕੀ ਖੋਣਾ ਪਊ?
ਕੁਛ ਨਹੀਂ, ਦੇਖ ਮੇਰੀ ਗੱਲ ਸੁਣ, ਸੌ ਹੱਥ ਰੱਸਾ ਸਿਰੇ ਤੇ ਗੰਢ, ਠੀਕ ਹੈ? ਤੂੰ ਮੇਰੀਆਂ ਜ਼ਰੂਰਤਾਂ ਪੂਰੀਆਂ ਕਰ ਦੇ, ਮੈਂ ਤੇਰੀਆਂ ਕਰੀ ਜਾਊਂਗਾ।
ਠੀਕ ਆ।
ਤੈਨੂੰ ਤੇਰਾ ਸਮਾਨ ਮਿਲ ਹੀ ਜਾਊਗਾ, ਬਾਕੀ ਤੇਰੇ ਰਹਿਣ ਦਾ ਇੰਤਜ਼ਾਮ ਮੈਂ ਕਰਦਾ। ਜੇ ਤੈਨੂੰ ਚੰਗਾ ਲੱਗਿਆ ਤਾਂ ਮੈਨੂੰ ਕਾਲ ਕਰ ਦੇ।
ਠੀਕ ਆ, ਚਲੋ ਪੀ ਲਓ ਫਿਰ, ਚੱਲੀਏ।
ਸਾਰੀ ਸੰਨੀ ਨਾ ਗਿੱਲੀ ਕਰਕੇ ਸਿੱਟ ਦਿੰਦਾ, ਐ ਨਹੀਂ ਵੀ ਖੁਰਲੀਆਂ ਖਾਲੀਆਂ ਸਮਾਰਦਾ, ਪਸ਼ੂ ਉਹ ਕਰਦੇ ਨੇ। ਲੈ, ਆਹ ਕਿਹਦਾ ਆ ਗਿਆ?
ਹੈਲੋ।
ਹੈਲੋ।
ਉਹ ਛੰਨੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਹੈ ਤੇਰਾ ਖਸਮ ਤੇਰਾ?
ਉਹ ਤਾਂ ਜੀ ਬਾਹਰ ਗਏ ਹੋਏ ਨੇ ਜੀ।
ਨਾ ਤਾਂ ਉਹ ਫੋਨ ਚੱਕਦਾ ਹੈ।
ਹਾਂਜੀ।
ਨਾ ਉਹ ਗੱਲ ਕਰਦਾ ਹੈ। ਪੇਮੈਂਟ ਤੁਹਾਡੀ ਆਈ ਨਹੀਂ, ਸਲਾਹ ਕੀ ਹੈ?
ਨਹੀਂ ਜੀ, ਪੇਮੈਂਟ ਨਾ ਜੀ ਆਊਗੀ ਪੇਮੈਂਟ, ਜਿੰਨਾ ਤੋਂ ਮਤਲਬ ਮਾਲ ਦਿੱਤਾ ਹੋਇਆ ਜੀ, ਉਹਨਾਂ ਨੇ ਪੇਮੈਂਟ ਹਜੇ ਸਾਨੂੰ ਭੇਜੀ ਨਹੀਂ ਹੈਗੀ ਜੀ।
ਮੈਨੂੰ ਨਹੀਂ ਪਤਾ।
ਹਾਂਜੀ।
ਮੇਰੇ ਕੋਲੋਂ ਨਗਦ ਸਮਾਨ ਜਾਂਦਾ ਹੈ।
ਹਾਂਜੀ, ਤੁਹਾਡੇ ਕੋਲ ਤਾਂ ਨਗਦ ਜਾਂਦਾ ਜੀ, ਹਾਂ, ਇਹ ਤਾਂ ਸਾਨੂੰ ਪਤਾ ਜੀ।
ਤੁਹਾਨੂੰ ਮੈਂ ਲਿਹਾਜ਼ ਕਰਕੇ ਸਮਾਨ ਦੇ ਦਿੰਨਾ।
ਹਾਂਜੀ।
ਫ੍ਰੀ ਚ ਵੀ, ਚਲੋ ਬਾਅਦ ਚ ਪੈਸੇ ਆ ਜਾਣਗੇ।
ਹਾਂਜੀ, ਹਾਂਜੀ।
ਤੇ ਤੁਸੀਂ ਸਿਰੇ ਚੜ੍ਹ ਗਏ।
ਨਹੀਂ ਜੀ, ਇਦਾਂ ਦੀ ਤਾਂ ਕੋਈ ਗੱਲ ਨਹੀਂ ਜੀ, ਉਹ ਨਾ ਬਾਹਰ ਚਲੇ ਗਏ ਸੀ, ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ ਜੀ ਰਿਸ਼ਤੇਦਾਰੀ 'ਚ, ਕਿ ਉਹ ਬਾਹਰ ਚਲੇ ਗਏ। ਕੋਈ ਗੱਲ ਨਹੀਂ ਜੀ, ਜਿਵੇਂ ਤੁਸੀਂ ਕਹੋਗੇ ਜੀ, ਮੈਂ ਆ ਜਾਂਦੀ ਹਾਂ ਤੁਹਾਡੇ ਕੋਲੇ।
ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਣਾ।
ਹਾਂਜੀ।
ਜਿੱਥੇ ਪੰਜ ਸੱਤ ਪਹਿਲਾਂ ਰੁੜ ਗਏ, ਵਿੱਚ ਦੋ ਤੁਸੀਂ ਰੁੜ ਜਾਓਗੇ, ਕੋਈ ਫਰਕ ਨਹੀਂ ਪੈਂਦਾ।
ਹਾਂਜੀ, ਹਾਂਜੀ, ਦੇਖੋ ਤੁਸੀਂ ਐਂ ਨਾ ਕਰੋ ਜੀ, ਦੇਖੋ ਅਸੀਂ ਤਾਂ ਗਰੀਬ ਬੰਦੇ ਆ ਜੀ, ਟਾਈਮ ਪਾਸ ਕਰਦੇ ਆ ਜੀ ਅਸੀਂ ਤਾਂ, ਹੈਂ, ਰੋਜੀ ਰੋਟੀ ਸਾਡੀ ਤਾਂ ਤੁਹਾਡੇ ਸਿਰ ਤੇ ਹੀ ਚੱਲਦੀ ਹੈ ਜੀ।
ਮੈਨੂੰ ਪੈਸੇ ਨਾਲ ਪਿਆਰ ਹੈ, ਪੈਸੇ ਨਾਲ।
ਹਾਂਜੀ, ਉਹ ਤਾਂ ਪਤਾ ਹੀ ਹੈ ਜੀ, ਹੁਣ ਜਦੋਂ ਅਸੀਂ ਤੁਹਾਡੇ ਕੋਲ ਮਾਲ ਲੈ ਕੇ ਆਉਂਦੇ ਹਾਂ ਜੀ, ਹੁਣ ਪੈਸੇ ਤਾਂ ਦੇਣੇ ਹੀ ਨੇ ਤੁਹਾਡੇ, ਪਤਾ ਹੀ ਹੈ।
ਉਹਨੂੰ ਕਹੋ।
ਹਾਂਜੀ।
ਘਰ ਆਵੇ।
ਹਾਂਜੀ।
ਪੇਮੈਂਟ ਲੈ ਕੇ ਆਵੇ।
ਹਾਂਜੀ, ਹਾਂਜੀ।
ਨਹੀਂ ਫਿਰ ਇਹ ਨਹੀਂ ਪਤਾ।
ਹਾਂਜੀ।
ਕਿਹੜੇ ਚੌਂਕ ਚੁਰਾਹੇ 'ਚ ਪਿਆ ਹੋਊ, ਫਿਰ ਪਿੱਟਦੀ ਰਹੀਂ ਸਾਰੀ ਜ਼ਿੰਦਗੀ।
ਦੇਖੋ ਜੀ, ਤੁਸੀਂ ਐਂ ਨਾ ਕਰੋ ਸਰ, ਮੈਂ ਤੁਹਾਡੇ ਨਾ ਪੈਰ 'ਚ ਚੁੰਨੀ ਧਰਦੀ ਹਾਂ, ਠੀਕ ਹੈ, ਕਿ ਤੁਸੀਂ ਇਹ, ਅਸੀਂ ਤਾਂ ਤੁਹਾਡੇ ਵਾਸਤੇ ਹੀ ਹਾਂ ਜੀ, ਹੈਂ, ਐਦਾਂ ਨਾ ਤੁਸੀਂ ਕਰੋ।
ਚੁੰਨੀ ਨਹੀਂ।
ਹਾਂਜੀ।
ਪੈਸਾ ਚਾਹੀਦਾ, ਪੈਸਾ।
ਕੋਈ ਗੱਲ ਨਹੀਂ ਜੀ, ਮੈਂ ਨਾ ਪੈਸੇ ਜਿਨ੍ਹਾਂ ਤੋਂ ਮੈਂ ਪੇਮੈਂਟ ਦਿੱਤੀ ਹੋਈ ਹੈ ਜੀ, ਆਹ ਪੇਮੈਂਟ ਲੈ ਕੇ ਆਉਣੀ ਜਿਨ੍ਹਾਂ ਨੂੰ ਮਾਲ ਦਿੱਤਾ ਹੋਇਆ ਜੀ।
ਠੀਕ ਹੈ ਜੀ, ਮੈਂ ਜਾ ਕੇ ਗੱਲ ਕਰਦੀ ਹਾਂ ਜੀ ਅੱਜ। ਤੁਹਾਨੂੰ ਨਾ ਜੀ ਵੀ ਕੱਲ੍ਹ ਤੱਕ ਪੇਮੈਂਟ ਪਹੁੰਚ ਜੂਗੀ।
ਤੈਨੂੰ ਇਹ ਪਹਿਲਾ ਤੇ ਲਾਸਟ ਫੋਨ ਹੈ।
ਅੱਛਾ ਜੀ।
ਕੱਲ੍ਹ ਸ਼ਾਮ ਤੱਕ ਮੇਰੇ ਪੈਸੇ ਆ ਜਾਣ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਮੈਂ ਹੁਣੇ ਜਾ ਕੇ ਆਉਣੀ ਹੈ ਜੀ। ਠੀਕ।
ਤੇ ਨਹੀਂ ਫਿਰ ਸ਼ਾਮ ਨੂੰ ਆਟੇ 'ਚ ਪਾਣੀ ਨਾ ਪਾਇਓ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਮੈਂ ਹੁਣੇ ਜਾ ਕੇ ਆਉਣੀ ਹੈ ਜਿੰਨਾਂ ਤੋਂ ਪੇਮੈਂਟ ਲੈਣੀ ਹੈਗੀ। ਤੇ ਕੋਈ ਗੱਲ ਨਹੀਂ, ਬਸ ਠੀਕ ਹੈ ਜੀ, ਠੀਕ ਹੈ। ਤੇ ਕੋਈ ਗੱਲ ਨਹੀਂ, ਮੈਨੂੰ ਪਤਾ ਹੈ ਜੀ। ਨਾ ਹੁਣ ਉਧਰੋਂ ਤੇ ਇਹਦਾ ਫੋਨ ਆਈ ਜਾਂਦਾ ਹੈਂ, ਕਹਿੰਦਾ ਕਿ ਮਾਲ ਮੈਂ ਫੇਰ ਦੇਊਂਗਾ, ਕਿ ਮਾਲ ਲੈ ਕੇ ਤੁਸੀਂ ਵਗ ਗਏ ਹੈਂ, ਉਧਰ ਉਹਨਾਂ ਨੇ ਪੇਮੈਂਟ ਨਹੀਂ ਦਿੱਤੀ। ਹੁਣ ਮੈਂ ਤਾਂ ਕਸੂਤੀ ਫਸ ਰਹੀ ਹਾਂ, ਇਕੱਲੀ ਜਾਣੀ ਆ, ਨਾ ਉਹ ਮਰਿਆ ਗਾ ਮੁੜ ਕੇ ਆਇਆ ਨਹੀਂ ਘਰੇ ਹੈਂ। ਆਈ ਨਹੀਂ ਵੀ ਰਿਸ਼ਤੇਦਾਰੀ 'ਚ ਹੁਣ ਚਾਰ ਚਾਰ ਦਿਨ ਹੁੰਦੇ ਨੇ, ਵੀ ਤੂੰ ਅੱਜ ਘਰੇ ਤਾਂ ਮਰ ਜਾ ਹੈਂ, ਇਕੱਲੀ ਕਰੀ ਮੈਂ ਹੈਗੀ ਆ ਹੈਂ। ਮੈਨੂੰ ਤਾਂ ਪੰਗਾ ਖੜਾ ਹੋ ਗਿਆ ਹੈਂ। ਹੁਣ ਤਾਂ ਮੈਂ ਤਾਂ ਹੁਣੀ ਜਾਨੀ ਆ, ਮੈਂ ਤਾਂ ਜਾ ਕੇ ਹੁਣ ਕਹਿ ਕੇ ਆਉਣੀ ਆ ਵੀ ਭਾਈ ਮੇਰੇ ਤਾਂ ਹੁਣੇ ਹੁਣ ਪੇਮੈਂਟ ਦਿਓ ਮੈਨੂੰ ਤਾਂ, ਮੇਰੇ ਤਾਂ ਉਹੀ ਗੱਲ, ਮੇਰੇ ਤਾਂ ਘਰੇ ਰਹਿਣਾ ਮੁਸ਼ਕਲ ਹੋ ਜਾਊਗਾ। ਇਹਦਾ ਕੀ ਪਤਾ ਜਦੋਂ ਬੰਦਾ ਏਡੇ ਏਡੇ ਡਰਾਬੇ ਦੇਈ ਜਾਂਦਾ ਵੀ ਮੈਂ ਤਾਂ ਤੁਹਾਨੂੰ ਚੌਂਕ ਚੌਰਾਹੇ 'ਚ ਮਾਰ ਦੂੰਗਾ ਹੈਂ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਹੁਣ ਜਾਨੀ ਹੈਗੀ।
ਓਹੋ, ਆ ਕਿਹਦਾ ਆ ਗਿਆ ਹੁਣ? ਫੋਨਾਂ ਨੇ ਮਾਰ ਲਏ ਇੱਕ ਤਾਂ। ਹੈਲੋ, ਹੈਲੋ।
ਹਾਂਜੀ, ਕਿਵੇਂ ਹੋ?
ਹਾਂ।
ਠੀਕ ਠਾਕ ਹੋ?
ਹਾਂ ਹਾਂ, ਠੀਕ ਆ, ਤੂੰ ਦੱਸ।
ਅੱਛਾ, ਮੈਂ ਤਾਂ ਭੈਣੇ ਪੇਮੈਂਟ ਬਾਰੇ ਕਹਿੰਦੀ ਸੀ।
ਪੇਮੈਂਟ ਤੇਰੀ ਹਜੇ ਤਾਂ ਔਖਾ ਯਾਰ, ਮੇਰੇ ਕੋਲ ਹਜੇ ਹੈ ਨਹੀਂ।
ਤੇ ਨਾ ਤੁਹਾਡੀ ਹੀਰ ਫੋਨ ਚੱਕਦੀ ਆ।
ਉਹ ਹੀਰ ਦਾ ਤਾਂ ਦੇਖ ਮੈਨੂੰ ਪਤਾ ਨਹੀਂ ਹੈਗਾ, ਉਹ ਤਾਂ ਕਿਤੇ ਗਈ ਹੋਈ ਆ, ਉਹਦੀ ਸਹੇਲੀ ਦਾ ਵਿਆਹ ਵੀ ਸੀਗਾ।
ਹਾਂ, ਅੱਛਾ।
ਤੇ ਦੇਖ ਮੇਰੇ ਕੋਲ ਹਜੇ ਪੇਮੈਂਟ ਹੈ ਨਹੀਂ। ਵੈਸੇ ਕਾਹਦੀ ਪੇਮੈਂਟ?
ਪੇਮੈਂਟ ਜਿਹੜਾ ਤੁਹਾਨੂੰ ਮਾਲ ਪਹਿਲਾਂ ਦਿੱਤਾ ਸੀ, ਉਹਦੀ ਪੇਮੈਂਟ ਚਾਹੀਦੀ ਹੈ ਮੈਨੂੰ।
ਦੋ ਵਾਰੀ ਤਾਂ ਤੈਨੂੰ ਪੇਮੈਂਟ ਕਰਤੀ।
ਨਹੀਂ, ਦੋ ਵਾਰੀ ਤਾਂ ਕਰਤੀ, ਤੇ ਜਿਹੜੇ ਤੀਜੀ ਵਾਰ ਮਾਲ ਦਿੱਤਾ ਗਾ, ਮੈਂ ਤਾਂ ਹੋਰ ਵੀ ਮੇਰੇ ਨਾ ਇੱਕ ਦੋ ਜਣਿਆਂ ਨੇ ਪੇਮੈਂਟ ਮੈਨੂੰ ਦਿੱਤੀ ਨਹੀਂ। ਸਾਡੇ ਆਇਆ ਸੀ ਦੇਖੋ ਵੱਡੇ ਬੌਸ ਦਾ ਫੋਨ, ਮੇਰੇ ਘਰ ਵਾਲਾ ਮਤਲਬ ਹੈ ਨਹੀਂ ਘਰੇ, ਠੀਕ ਹੈ।
ਫੇਰ ਹੁਣ ਕੋਈ ਨਾ ਦੇ ਦਾਂਗੇ ਯਾਰ, ਹਜੇ ਹੈ ਨਹੀਂ।
ਤੇ ਮੈਂ ਦੇਖ ਲਓ ਫਿਰ ਮੈਂ ਨਾ ਕੀ ਕਹਿੰਦੇ ਹੁੰਦੇ ਨੇ, ਮੈਂ ਨਹੀਂ ਫਿਰ ਮੈਂ ਦੇਖ ਲਓ ਤੁਹਾਡੇ ਘਰੇ ਆਉਂਗੀ, ਫਿਰ ਤੁਸੀਂ ਔਖਾ ਜਿਹਾ ਹੋ ਜਾਂਦਾ ਫਿਰ ਹਨਾ। ਸਾਨੂੰ ਉਹ ਦੋ ਦਿਨਾਂ ਹੂੰ
ਧਮਕੀ ਦਿੰਨੀ ਐ? ਧਮਕੀ ਦਿੰਨੀ ਐ?
ਨਹੀਂ, ਧਮਕੀ ਤਾਂ ਨਹੀਂ ਦਿੰਦੀ, ਫਿਰ ਮੈਨੂੰ ਉਹ ਅਗਲੇ ਕਹਿੰਦੇ ਨੇਗੇ, ਕਲੇਸ਼ ਕਰਦੇ ਨੇ ਮੇਰੇ ਨਾਲ, ਲੜਾਈ ਝਗੜਾ ਕਰਦੇ ਨੇ ਮੇਰੇ ਨਾਲ।
ਹੁਣ ਤੂੰ ਐਂ ਕਰੀ, ਹੁਣ ਤੂੰ ਘਰੇ ਆ ਕੇ ਲੈ ਲਈ ਪੇਮੈਂਟ, ਮੈਂ ਤਾਂ ਘਰੇ ਹੈ ਨਹੀਂ, ਜਿੱਥੋਂ ਲੈ ਮਿਲਦੀ ਐ ਜਾਂ ਲੈ ਆ ਫਿਰ।
ਹਾਂ, ਮੈਂ ਐਂ ਕਾਹਤੋਂ ਕਰਦੀ ਆ ਭੈਣੇ, ਦੇਖੀ ਐ।
ਮੇਰੇ ਕੋਲ ਤਾਂ, ਮੇਰੀ ਗੱਲ ਸੁਣ ਲੈ, ਮੇਰੇ ਕੋਲ ਤਾਂ 1 ਰੁਪਿਆ ਨਹੀਂ ਹੈਗਾ। ਪਹਿਲਾਂ ਤਾਂ ਮੈਂ ਤੇਰੀ ਪੇਮੈਂਟ ਦੇ ਦਿੰਦੀ, ਪਰ ਜਿਹੜੇ ਹਿਸਾਬ ਨਾਲ ਤੂੰ ਪਹਿਲਾਂ ਬੋਲਦੀ ਸੀ, ਹੁਣ ਉਸੇ ਹਿਸਾਬ ਨਾਲ ਪੇਮੈਂਟ ਲੈ ਲਈ।
ਨਹੀਂ ਨਹੀਂ ਭੈਣੇ, ਪਤਾ ਕੀ ਹੈ, ਮੇਰੀ ਗੱਲ ਸੁਣ ਲੈ। ਉਹ ਜਿਹੜਾ ਸਾਡਾ ਬੌਸ ਆ ਹਨਾ ਵੱਡਾ, ਤੇ ਉਹਨਾਂ ਉਹ ਫਿਰ ਸਾਨੂੰ ਤਾਂ ਤੰਗ ਕਰਦੇ ਨੇ, ਉਹਨਾਂ ਨੂੰ ਪੇਮੈਂਟ ਚਾਹੀਦੀ ਹੈ, ਉਹ ਕਹਿੰਦੇ ਸਾਨੂੰ ਪੇਮੈਂਟ ਤੁਸੀਂ ਭੇਜ ਨਹੀਂ ਰਹੇ ਹੈਗੇ।
ਦੇਖ, ਮੇਰੀ ਗੱਲ ਮੇਰੀ ਗੱਲ ਸੁਣ ਲੈ, ਮੈਂ ਸਮਾਨ ਤੇਥੋਂ ਲਿਆ ਸੀ, ਪੇਮੈਂਟ ਤੈਨੂੰ ਦਿੱਤੀ ਹੈ, ਠੀਕ ਆ? ਹੁਣ ਅੱਜ ਮੇਰੇ ਕੋਲ ਪੇਮੈਂਟ ਨਾ ਤਾਂ ਹੈਗੀ ਆ, ਨਾ ਤੇਰੇ ਬੌਸ ਨੂੰ ਜਾਣਦੀ ਆ ਮੈਂ, ਨਾ ਉਹਦੇ ਬੌਸ ਨੂੰ ਜਾਣਦੀ ਆ, ਠੀਕ ਹੈ?
ਮੇਰੀ ਗੱਲ ਸੁਣੋ, ਤੁਸੀਂ ਫਿਰ ਕੱਲ ਨੂੰ ਦੇਖ, ਤੁਸੀਂ ਮੈਨੂੰ ਕਿਵੇਂ ਮਰਜ਼ੀ ਕਰੋ, ਜਿਵੇਂ ਵੀ ਕਰੋ, ਔਖੇ ਕਰੋ ਸੌਖੇ ਕਰੋ, ਮੈਨੂੰ ਕੱਲ ਨੂੰ ਪੇਮੈਂਟ ਚਾਹੀਦੀ ਆ।
ਯਾਰ ਚੰਗਾ ਦਿਮਾਗ ਨਾ ਖਾ, ਤੈਨੂੰ ਮੈਂ ਕਹੀ ਜਾਂਦੀ ਆ ਵੀ ਮੇਰੇ ਕੋਲ ਪੇਮੈਂਟ ਹੈ ਹੀ ਨਹੀਂ ਹਜੇ, ਤੂੰ ਐਂ ਸਿਰ ਸਿਰ ਚੜਦੀ ਜਾਂਦੀ ਆ ਫਿਰ।
ਨਹੀਂ, ਸਿਰ ਨਹੀਂ ਮੈਂ ਚੜਦੀ, ਮੈਂ ਗਾਹਾਂ ਮੇਰੇ ਸਿਰ ਚੜੀ ਜਾਂਦੇ ਨੇ ਅਗਲੇ, ਮੈਂ ਕੀ ਕਰਾਂ?
ਦਿਮਾਗ ਖਾਈ ਜਾਂਦੀ ਆ। ਲੈ ਦੱਸ ਇਹਨੂੰ ਕਿੱਥੋਂ ਢਾਵੇਂ ਦੇ ਦਾ, ਮੇਰੇ ਕੋਲ ਤਾਂ ਆਪਦੇ ਕੋਲ ਹੈ ਨਹੀਂ, ਮੈਂ ਤਾਂ ਆਪ ਨਸ਼ੇ ਨੂੰ ਮਰਦੀ ਫਿਰਦੀ ਆ, ਤੋੜ ਮੈਨੂੰ ਲੱਗੀ ਪਈ ਆ, ਮੈਂ ਕਿੱਧਰ ਜਾਵਾਂ? ਹੁਣ ਤਾਂ ਕੋਈ ਨਾ ਕੋਈ ਹੋਰ ਹੱਲ ਕਰਨਾ ਪਊਗਾ, ਨਹੀਂ ਤੋਂ ਤਾਂ ਸਮਾਨ ਮਿਲਦਾ ਨਹੀਂ। ਚੱਲ ਇਹ ਤੋਂ ਤਾਂ ਮਿਲਦਾ, ਇਹਨੂੰ ਤਾਂ ਲਾਵਾਂ। ਚੱਲ ਮਨਦੀਪ ਕੋਲ ਹੀ ਜਾਣਾ ਪਊ।
ਉਹ ਇੱਧਰ ਕਿੱਧਰ ਚੜੀ ਫਿਰਦੀ ਆ?
ਹਾਂ, ਮੈਂ ਤਾਂ ਬੇਰ ਤੋੜਦੀ ਸੀ।
ਬੇਰ ਮੈਨੂੰ ਲੱਗਦਾ ਬਾਹਲਾ ਸਮਾਨ ਲਾ ਲੂ ਲਿਆ ਤੂੰ।
ਨਹੀਂ।
ਆ ਜਾ ਥੱਲੇ, ਡਿੱਗ ਪਏਂਗੇ ਇੱਥੋਂ।
ਨਹੀਂ ਡਿੱਗਦੀ, ਇੱਕ ਮਿੰਟ ਮੈਨੂੰ ਤਾਂ
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਕੋਠੇ ਤੇ ਚੜੀ ਫਿਰਦੀ ਆ ਕਿ ਬੇਰੀ ਤੇ ਚੜੀ ਫਿਰਦੀ ਆ।
ਤਾਰ ਲਿਓ ਮੈਨੂੰ, ਮੈਥੋਂ ਉਤਰਿਆ ਨਹੀਂ ਜਾਣਾ।
ਆਇਆ ਆਇਆ ਥੱਲੇ।
ਗਿਰ ਜਾਊ, ਹੁਣ ਨਹੀਂ ਉਤਰੀਦਾ।
ਆ ਜਾ। ਚੜੀ ਕਿਵੇਂ ਸੀਗੀ?
ਆਈ।
ਤੇ ਬਸ ਆਈਂ ਉਤਰਿਆ।
ਹਾਏ, ਮੈਂ ਤਾਂ ਆ ਲੈਣ ਗਈ ਸੀ ਬੇਰ।
ਬੇਰ ਇੰਨੀ ਦੂਰੋਂ ਲੈਣ ਗਈ ਸੀ?
ਉੱਥੇ ਮੈਨੂੰ ਦਿਸ ਗਏ ਸੀ ਉਹ ਉੱਥੇ ਵੱਡੇ ਵੱਡੇ, ਮੈਂ ਕਿਹਾ ਮਿੱਠੇ ਹੋਣਗੇ। ਕੱਚੇ ਨੇ ਹਨਾ ਹੁਣ ਤਾਂ।
ਇਹ ਤਾਂ ਕੱਚੇ ਵੀ ਮਿੱਠੇ ਆ, ਖਾ ਕੇ ਤਾਂ ਵੇਖ।
ਅੱਛਾ।
ਹਾਂ।
ਹੁਣ ਤਾਂ ਬੇਰ ਹੀ ਖਵਾਉਣੇ ਨੇ ਕਿ ਲਵਾਏਗਾ ਵੀ ਕੁਛ?
ਕੱਲ ਤਾਂ ਦੇ ਕੇ ਗਿਆ ਸੀ ਤੈਨੂੰ ਮੈਂ।
ਯਾਰ ਉਹ ਤਾਂ ਲੱਗ ਗਿਆ।
ਇੰਨੀ ਡੋਜ਼?
ਡੋਜ਼ ਤੈਨੂੰ ਪਤਾ ਜਦੋਂ ਟੈਨਸ਼ਨ ਆ ਉਹਨਾਂ ਤੋਂ ਲੱਗ ਜਾਂਦੀ ਆ।
ਪਹਿਲੀ ਵਾਰੀ ਵੇਖਿਆ ਮੈਂ ਕੁੜੀ ਦੀ ਇੰਨੀ ਡੋਜ਼। ਨਹੀਂ, ਅਦਰਵਾਈਜ਼ ਇੰਨੀ ਡੋਜ਼ ਵਾਲੇ ਮੁੰਡੇ ਵੀ ਨਾ ਕਈ ਕਈ ਦਿਨ ਕੱਢ ਜਾਂਦੇ ਆ। ਹਾਂ।
ਪਰ ਮੈਨੂੰ ਅਸਰ ਹੀ ਨਹੀਂ ਕਰਦੀ, ਪਤਾ ਨਹੀਂ ਕਿਉਂ।
ਕੋਈ ਨਹੀਂ, ਤੇਰੀ ਡੋਜ਼ ਜ਼ਿਆਦੇ ਆ ਤਾਂ ਕਰਕੇ ਅਸਰ ਨਹੀਂ ਕਰਦੀ।
ਫਿਰ ਹੁਣ ਕਦੋਂ ਲਿਆਉਂਗੇ?
ਉਹ ਤਾਂ ਮਿਲ ਜੂਗਾ, 10 ਮਿੰਟਾਂ ਤੱਕ ਆਉਣ ਵਾਲੀ ਹੈ ਗੱਡੀ।
ਠੀਕ ਆ। ਤੇ ਮੈਂ ਕਹਿੰਦੀ ਸੀ, ਮੈਨੂੰ ਮੇਰੀ ਮਾਂ ਦੀ ਟੈਨਸ਼ਨ ਬਾਹਲੀ ਹੋਈ ਪਈ ਆ।
ਕਾਹਦੀ ਟੈਨਸ਼ਨ ਹੋਈ ਪਈ ਹੈ ਮਾਂ ਦੀ?
ਮੈਨੂੰ ਨਾ ਕਿੰਨੇ ਦਿਨ ਹੋ ਗਏ ਘਰੇ ਗਈ ਨੂੰ, ਕਿਵੇਂ ਰਹਿੰਦੀ ਹੋਊਗੀ ਉਹ, ਕਿਉਂਕਿ ਹੀਰ ਵੀ ਹੈ ਨਹੀਂ ਨਾ ਘਰੇ, ਮੇਰੀ ਸਿਸਟਰ ਆ।
ਅੱਛਾ, ਸਿਸਟਰ ਵੀ ਹੈ ਤੇਰੀ?
ਉਹ ਹਾਂ, ਉਹ ਵੀ ਗਈ ਹੋਈ ਹੈ ਕਿਤੇ ਬਾਹਰ। ਫਿਰ ਅਸੀਂ ਦੋਨੇ ਹੀ ਨਹੀਂ ਹੈਗੀਆਂ ਘਰੇ।
ਅੱਛਾ, ਉਹ ਤੇ ਉਹ ਕੀ ਕਰਦੀ ਆ?
ਅਸਲ ਤਾਂ ਸੱਚ ਦੱਸਾਂ, ਉਹਨੇ ਹੀ ਲਾਇਆ ਮੈਨੂੰ ਇੱਥੇ।
ਅੱਛਾ, ਇੱਕ ਗੁਰੂ ਹੋਰ ਹੈਗਾ ਘਰੇ।
ਉਹ ਲਾਉਂਦੀ ਸੀ ਪਹਿਲਾਂ, ਮੈਨੂੰ ਨਹੀਂ ਸੀ ਪਤਾ। ਜਦੋਂ ਮੈਨੂੰ ਲੱਗਿਆ ਪਤਾ, ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਮੈਨੂੰ ਵੀ ਲਾ ਲਿਆ।
ਕੋਈ ਗੱਲ ਨਹੀਂ।
ਯਾਰ, ਮੈਂ ਸੋਚਦੀ ਆ ਵੀ ਮੈਂ ਇਹ ਦਲਦਲ ਚੋਂ ਬਾਹਰ ਨਿਕਲ ਆਉਂਗੀ ਕਦੇ?
ਹਾਂ, ਨਿਕਲ ਆਏਂਗੀ, ਕੋਈ ਵੱਡੀ ਗੱਲ ਨਹੀਂ ਹੁੰਦੀ। ਇਹ ਤਾਂ ਬੰਦੇ ਦੇ ਮਾਈਂਡ ਦੀ ਸੈਟਅਪ ਹੁੰਦਾ। ਤੁਸੀਂ ਆਪਦੇ ਆਪ ਨੂੰ ਕੰਟਰੋਲ ਕਰਕੇ ਸਾਰਾ ਕੁਝ ਹੀ ਸਹੀ ਆ।
ਤੇ ਮੈਂ ਇੱਕ ਗੱਲ ਹੋਰ ਕਹਿੰਦੀ, ਮੈਨੂੰ ਘਰੇ ਲੈ ਕੇ ਜਾਊਂਗਾ ਕਿ ਐਂ ਹੀ ਬਸ ਬਾਹਰ ਹੀ?
ਘਰੇ ਵੀ ਲੈ ਕੇ ਜਾਊਂਗਾ, ਕਿਸੇ ਗੱਲ ਦੀ ਜਰਾਂਦ ਰੱਖੀ ਦੀ ਹੁੰਦੀ ਹੈ, ਇਹ ਗੱਲਾਂ ਦੀ ਮੁੱਠ ਹੁੰਦੀ ਹੈ। ਇੱਕ ਗੱਲ ਹੋਰ, ਘਰੇ ਤੈਨੂੰ ਇੱਜ਼ਤ ਮਾਨ ਨਾਲ ਲੈ ਕੇ ਜਾਊਂਗਾ, ਐਵੇਂ ਨਹੀਂ ਲੈ ਕੇ ਜਾਂਦਾ।
ਸੱਚੀ?
ਹਾਂ।
ਮੈਨੂੰ ਤਾਂ ਐ ਲੱਗਿਆ ਹੀ ਨਹੀਂ ਸੀ ਵੀ ਤੂੰ ਮੇਰੇ ਨਾਲ ਵਿਆਹ ਕਰਾਏਂਗਾ।
ਲੱਗਿਆ ਤਾਂ ਮੈਨੂੰ ਵੀ ਨਹੀਂ ਸੀਗਾ, ਪਰ ਤੇਰਾ ਦਿਲ ਸਾਫ਼ ਲੱਗਿਆ ਮੈਨੂੰ, ਮੈਨੂੰ ਸਾਊ ਕੁੜੀ ਲੱਗੀ। ਚਲੋ ਇਹ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੀ ਗਲਤੀਆਂ ਹੁੰਦੀਆਂ, ਕੁਛ ਕਾਲਜ ਟਾਈਮ ਦੀਆਂ ਹੋ ਜਾਂਦੀਆਂ।
ਹੈ ਤਾਂ ਹੈ। ਤੇ ਫਿਰ ਮੈਂ ਘਰੇ ਵੀ ਜਾ ਕੇ ਆਉਣਾ, ਮੈਂ ਕਿਵੇਂ ਕਰਾਂ?
ਘਰੇ ਤੂੰ ਜਾਇਆ, ਕੋਈ ਗੱਲ ਨਹੀਂ।
ਮੈਂ ਤਾਂ ਮੇਰੀ ਮਾਂ ਨੂੰ ਕੁਛ ਦੱਸਿਆ ਵੀ ਨਹੀਂ ਹਜੇ।
ਕੋਈ ਨਹੀਂ, ਜਾ ਕੇ ਦੱਸ ਦਿਆਂਗੇ ਆਪਾਂ ਦੋਵੇਂ ਜੀ, ਐਡੀ ਵੀ ਕੋਈ ਗੱਲ ਨਹੀਂ।
ਅੱਛਾ, ਤੁਸੀਂ ਨਾਲ ਚੱਲੋਗੇ?
ਹਾਂ। ਹਾਂ।
ਹਾਂ, ਠੀਕ ਆ।
ਹੱਥ ਫੜਿਆ ਤੇਰਾ, ਛੱਡਣ ਵਾਲਿਆਂ ਚੋਂ ਥੋੜਾ ਹੀ ਆ।
ਠੀਕ ਆ, ਜਾਂ ਤਾਂ ਹੁਣ ਨਾਲ ਖੜਿਆ ਤਾਂ ਖੜਾ ਰਹੀਂ ਤੇ ਜਾਂ ਹੁਣੀ ਛੱਡ ਸਕਦਾ ਸਾਥ।
ਤੈਨੂੰ ਨਾਲ ਖੜਨ ਵਾਸਤੇ ਇਹ ਸਭ ਕੁਝ ਦੇ ਰਿਹਾ ਮੈਂ, ਤੇ ਜੇ ਮੈਂ ਨਾ ਖੜਿਆ ਨਾ ਤਾਂ ਤੇਰੀ ਜ਼ਿੰਦਗੀ 'ਚ ਹੋਰ ਕਿਸੇ ਨੇ ਖੜਨਾ ਵੀ ਨਹੀਂ, ਕਿਉਂਕਿ ਹੋਰ ਕੋਈ ਤੇਰਾ ਪੂਰਾ ਵੀ ਨਹੀਂ ਪਾ ਸਕਦਾ।
ਹਾਂ, ਇਹ ਤਾਂ ਹੈ।
ਠੀਕ ਹੈ ਨਾ? ਇਹ ਖਰਚਿਆਂ ਦਾ ਮੈਨੂੰ ਹੀ ਪਤਾ ਹੈ ਵੀ ਕਿਵੇਂ ਚੱਲਦੇ ਨੇ।
ਅੱਛਾ, ਘਰੇ ਕੌਣ ਕੌਣ ਹੈ?
ਘਰੇ ਤਾਂ ਸਾਰੀ ਫੈਮਿਲੀ ਆ।
ਓਕੇ, ਸਾਰੀ ਫੈਮਿਲੀ 'ਚ ਕੌਣ ਕੌਣ ਹੁੰਦਾ?
ਸਾਰੀ ਫੈਮਿਲੀ 'ਚ ਮੰਮੀ, ਡੈਡੀ, ਸਿਸਟਰ, ਬ੍ਰਦਰ।
ਅੱਛਾ, ਮੇਰੀ ਤਾਂ ਇਕੱਲੀ ਮੰਮੀ ਤੇ ਸਿਸਟਰ ਹੀ ਆ।
ਕੋਈ ਗੱਲ ਨਹੀਂ, ਆਪਣੀ ਫੈਮਿਲੀ ਸਮਝ ਕੇ ਹੀ ਤੈਨੂੰ ਅਪਣਾਇਆ ਤੇ ਆਪਣੀ ਫੈਮਿਲੀ 'ਚ ਹੀ ਤੈਨੂੰ ਸ਼ਾਮਲ ਇੰਨੇ ਇੱਜ਼ਤ ਮਾਨ ਨਾਲ ਕਰੂੰਗਾ ਕਿ ਤੂੰ ਕਦੇ ਇਹ ਚੀਜ਼ਾਂ ਬਾਰੇ ਸੋਚਣਾ ਵੀ ਨਹੀਂ।
ਓਕੇ, ਚੱਲੀਏ ਹੁਣ ਆਪਾਂ?
ਹਾਂ, ਆ ਜਾ।
ਉੱਥੇ ਚੱਲਾਂਗੇ ਜਿੱਥੇ ਘਰ ਲਿਆ?
ਹਾਂ, ਆਪਾਂ ਉੱਥੇ ਚੱਲਦੇ ਹਾਂ ਸ਼ਹਿਰ ਤੇ। ਹੈਲੋ।
ਸਤਿ ਸ਼੍ਰੀ ਅਕਾਲ ਸਰ ਜੀ।
ਭੇਜਦੇ ਹਾਂ। ਸਤਿ ਸ਼੍ਰੀ ਅਕਾਲ। ਹਜੇ ਨਾ ਪਤਾ ਕੀ ਆ, ਗੱਡੀ ਆਈ ਨਹੀਂ ਤੇ ਇੱਕ ਦੋ ਦਿਨ ਤੁਹਾਨੂੰ ਵੇਟ ਕਰਨੀ ਪੈਣੀ ਆ। ਕੋਈ ਗੱਲ ਨਹੀਂ, ਤੁਹਾਡਾ ਮਸਲਾ ਹੱਲ ਕਰਦੇ ਆ। ਠੀਕ ਆ, ਇੱਥੇ ਬਹਿ ਜਾਓ।
ਹਾਂ ਹਾਂ, ਬਸ ਸਿਰਫ ਇੱਕ ਦੋ ਦਿਨਾਂ ਦੀ ਗੱਲ ਹੀ ਆ, ਮਾਲ ਵਾਧੂ, ਕੋਈ ਚੱਕਰ ਨਹੀਂ। ਓਕੇ। ਹਾਂਜੀ, ਕਿਵੇਂ ਆਉਣੇ ਹੋਏ?
ਹਾਂਜੀ, ਆਉਣੇ ਹੋ ਗਏ ਜੀ, ਮਤਲਬ ਆਪਣੇ ਨਾ ਵੱਡੇ ਆਪਣੇ ਸਾਹਿਬ ਦਾ ਫੋਨ ਆਇਆ ਸੀਗਾ ਜੀ।
ਹਾਂ, ਨਾਲੇ ਤੈਨੂੰ ਕਿੰਨੇ ਵਾਰੀ ਸਮਝਾਇਆ, ਘਰੇ ਨਾ ਆਇਆ ਕਰ, ਮੈਨੂੰ ਫੋਨ ਕਰ ਲਿਆ ਕਰ, ਬਾਹਰ ਹੀ ਮਿਲ ਲਿਆ ਕਰਾਂ।
ਘਰੇ ਤਾਂ ਜੀ ਮੈਂ ਤਾਂ ਫਸੀ ਆਈ ਆ।
ਉਹ ਫਸੇ ਹੀ ਆਉਂਦੇ ਆ ਇੱਥੇ, ਸੁਖੀ ਆਉਂਦਾ ਕੌਣ?
ਮੈਂ ਤਾਂ ਜੀ ਹੱਥ ਬੰਨ੍ਹ ਕੇ ਬੇਨਤੀ ਹੈ।
ਕੀ ਬੇਨਤੀ ਹੈ?
ਮੇਰੇ ਤਾਂ ਜੀ ਅੱਜ ਸਾਹਿਬ ਦਾ ਫੋਨ ਆਇਆ ਸੀ।
ਹਾਂ।
ਕਿ ਉਹ ਕਹਿੰਦੇ ਨੇ ਵੀ ਪੇਮੈਂਟ ਤੁਸੀਂ ਮੈਨੂੰ ਦਿਓ। ਪੇਮੈਂਟ ਅਗਲੇ ਜਿਨ੍ਹਾਂ ਨੂੰ ਮਾਲ ਭੇਜਿਆ ਸੀਗਾ ਜੀ, ਉਹਨਾਂ ਨੇ ਪੇਮੈਂਟ ਦਿੱਤੀ ਨਹੀਂ ਹੈਗੀ ਹਜੇ। ਤੇ ਉਹਨਾਂ ਨੇ ਮੈਨੂੰ ਪੂਰਾ ਰੋਬ ਨਾਲ ਕਿਹਾ ਜੀ, ਕਹਿੰਦੇ ਅਸੀਂ ਤੁਹਾਨੂੰ ਵੀ ਚੌਂਕ ਚੌਰਾਹੇ 'ਚ ਅਸੀਂ ਤੁਹਾਨੂੰ ਮਾਰ ਦਿਆਂਗੇ, ਤੁਹਾਨੂੰ ਥਾਣੇ ਦਲਵਾਰੇ ਕਰ ਦਿਆਂਗੇ। ਉਹ ਕਹਿੰਦਾ ਮੈਂ ਤੁਹਾਡਾ ਗਲ ਘੋਟ ਦੂੰ।
ਮਰਨਾ ਤਾਂ ਤੁਸੀਂ ਊਂ ਵੀ ਹੈ, ਠੀਕ ਹੈ।
ਸਰ, ਐਂ ਕਾਹਤੋਂ ਕਹਿੰਦੇ ਹੋ ਜੀ?
ਉਹ ਐਂ ਨਹੀਂ ਕਹਿੰਦਾ।
ਹਾਂਜੀ।
ਹੁਣ ਜਦੋਂ ਕਿਸੇ ਤਣ ਬੰਨੇ ਤੁਸੀਂ ਗੱਲ ਹੀ ਨਹੀਂ ਲਾਉਂਦੇ ਅਗਲਿਆਂ ਤੋਂ, ਪੇਮੈਂਟ ਪਹਿਲਾਂ ਕਿਉਂ ਨਹੀਂ ਲੈਂਦੇ ਤੁਸੀਂ?
ਪੇਮੈਂਟ ਜੀ ਕਿਹਾ ਹੋਇਆਗਾ, ਉਹ ਫੋਨ ਮੈਂ ਹੁਣੀ ਵੀ ਫੋਨ ਕਰਕੇ ਹਟੀ ਹਾਂ ਜੀ ਮੈਂ ਕਿਸੇ ਨੂੰ ਜਿਨ੍ਹਾਂ ਤੋਂ ਪੇਮੈਂਟ ਲੈਣੀ ਸੀਗੀ। ਬਸ ਐਂ ਕਹਿ ਦਿੰਦੇ ਨੇ ਜੀ ਕੱਲ੍ਹ ਨੂੰ ਦੇਵਾਂਗੇ, ਪਰਸੋਂ ਨੂੰ ਦੇਵਾਂਗੇ, ਲਾਰੇ ਜੇ ਲਾਈ ਜਾਂਦੀਆਂ ਨੇ ਜੀ।
ਉਹ ਲਾਰੇ ਪਹਿਲਾਂ ਤੁਸੀਂ ਇਹ ਗੱਲ ਤਾਂ ਸੁਣੋ ਵੀ ਉਹਨਾਂ ਨੂੰ ਵੀ ਇਹ ਦੱਸੋ ਨਾ ਵੀ ਅਸੀਂ ਕਿੱਥੋਂ ਲਿਆਉਣਾ ਮਾਲ।
ਹੁਣ ਮੈਂ
ਅਸੀਂ ਵੀ ਤਾਂ ਮਤਲਬ ਪੈਸੇ ਦੇ ਕੇ ਹੀ ਲੈ ਕੇ ਆਉਣੇ ਆ, ਅਸੀਂ ਕਿਹੜਾ ਫ੍ਰੀ ਲੈ ਕੇ ਆਉਣੇ ਆ।
ਸਰ ਕੀ ਕਰੀਏ ਜੀ, ਫਿਰ ਐਂ ਹੋ ਜਾਂਦਾ ਗਾ ਵੀ ਜੇ ਹੁਣ ਮੰਨ ਲਓ ਆਪਾਂ ਹਨਾ ਜਿਹੜੇ ਗਾਹਕ ਆਪਣੇ ਪੱਕੇ ਲੱਗੇ ਹੁੰਦੇ ਨੇ, ਪਹਿਲਾਂ ਅਗਲੇ ਵਧੀਆ ਸਹੀ ਟਾਈਮ ਤੇ ਪੈਸੇ ਦਿੰਦੇ ਸੀਗੇ, ਤੇ ਹੁਣ ਉਹਨਾਂ ਨੂੰ ਪਤਾ ਨਹੀਂ ਕੀ ਹੋ ਰਿਹਾ, ਹੁਣ ਕਹਿੰਦੇ ਨੇ ਹਜੇ ਇਹ ਸਾਡੇ ਕੋਲੇ ਪੇਮੈਂਟ ਹੈ ਨਹੀਂ।
ਮੇਰੀ ਗੱਲ ਸੁਣ, ਤੂੰ ਮੈਨੂੰ ਅੱਧੇ ਘੰਟੇ ਨੂੰ ਮੇਰੇ ਸ਼ਹਿਰ ਵਾਲੇ ਘਰ ਮਿਲ, ਟਿਕਾਣੇ ਤੇ, ਤੈਨੂੰ ਕਰਦਾ ਤੇਰਾ ਹੱਲ ਕੋਈ।
ਹਾਂਜੀ। ਅੱਛਾ ਜੀ।
ਠੀਕ ਹੈ।
ਅੱਛਾ ਜੀ, ਠੀਕ ਹੈ ਜੀ। ਚਲੋ ਕੋਈ ਨਾ ਜੀ, ਫਿਰ ਮੈਂ ਤੁਹਾਡੇ ਕੋਲੇ ਅੱਧੇ ਘੰਟੇ ਤੱਕ ਆਉਣੀ ਆ, ਠੀਕ ਹੈ?
ਹਾਂ, ਉੱਥੇ ਮਿਲ। ਹਾਂ, ਉੱਥੇ ਮਿਲ ਮੈਨੂੰ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ।
ਠੀਕ ਹੈ, ਘਰੇ ਨਾ ਆਇਆ ਕਰਨ ਵਾਲੇ।
ਚੰਗਾ ਜੀ, ਮੈਂ ਬਸ ਮੈਂ ਤਾਂ ਉਹੀ ਆ ਗਈ ਜੀ।
ਠੀਕ ਹੈ।
ਠੀਕ ਹੈ ਜੀ।
ਇੱਕ ਤਾਂ ਸਾਲੇ ਘਰੇ ਤੁਰੇ ਆਉਂਦੇ ਆ ਸਿੱਧਾ ਹੀ।
ਇਹ ਤਾਂ ਸਾਰਾ ਹੀ ਲਾ ਗਈ, ਇੰਨੇ ਡੋਜ਼। ਓ ਨਵਜੋਤ, ਓਏ, ਤੇਰੇ ਤੋਂ ਮੈਂ ਕੀ ਲੈਣਾ ਕਮਲੀਏ? ਇਹ ਤਾਂ ਬਸ ਤੇਰੀ ਜ਼ਮੀਨ ਨੂੰ ਹੀ ਸਾਰਾ ਕੁਝ ਹੁੰਦਾ ਹੈ। ਨਹੀਂ ਤੇਰੇ ਵਰਗੀ ਨਾਲ ਵਿਆਹ ਤਾਂ ਕੀ ਕਰਾਉਣ ਦੀ ਗੱਲ ਕਰਦੀ ਆ, ਤੇਰੇ ਵਰਗੀ ਨਾਲ ਤਾਂ ਕੋਈ ਬੋਲੇ ਨਾ।